ਹਾਂਜੀ ਦੋਸਤੋ, ਸਾਲ ਦੋ ਹਜ਼ਾਰ ਪੱਚੀ ਜੁਲਾਈ ਦਾ ਮਹੀਨਾ, ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚ ਮੇਲੇ ਸ਼ੁਰੂ ਹੋਣ ਜਾ ਰਹੇ ਆ। ਚੰਦ ਦਿਨਾਂ ਦੇ ਵਿੱਚ ਰੌਣਕਾਂ ਲੱਗ ਜਾਣੀਆਂ। ਸਾਰਿਆਂ ਨੂੰ ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਚੈਨਲ ਨੂੰ ਲਾਈਕ ਫੋਲੋ ਕਰ ਲਿਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਆ ਤੇ ਇਸ ਵੀਡੀਓ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ। ਭਰਵਾਈ ਚਿੰਤਪੁਰਨੀ ਨੈਸ਼ਨਲ ਹਾਈਵੇ ਤੇ ਖੜੇ ਵਾਂ ਤੇ ਰੌਣਕਾਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਨਜ਼ਰ ਵੀ ਆਉਣ ਲੱਗ ਗਈਆਂ। ਸੰਗਤ ਜਿਹੜੀ ਹੈ ਉਹ ਜਾਣੀ ਸ਼ੁਰੂ ਹੋ ਗਈ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਕੰਮਕਾਜੀ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਸੰਗਤ ਨੇ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਆ ਜਾਣਾ ਵੀ ਉਸ ਤੋਂ ਪਹਿਲਾਂ ਅਸੀਂ ਮੱਥਾ ਟੇਕ ਆਈਏ। ਕੰਮ ਕਰਕੇ ਵੀ ਅਜਿਹੇ ਹੁੰਦੇ ਰੁਝੇਵੇਂ, ਛੁੱਟੀ ਨਹੀਂ ਮਿਲਦੀ, ਮਜਬੂਰੀਆਂ। ਤੇ ਉਹਦੇ ਵਿੱਚ ਅਸੀਂ ਕੁਝ ਬੇਨਤੀ ਵੀ ਕਰਨੀ ਸੀ। ਵੀਡੀਓ ਤੁਸੀਂ ਕਰਦੇ ਹੋ ਸ਼ੇਅਰ। ਦਿਖਾਇਓ ਕਿਰਪਾਲ ਜੀ ਇਸ ਪਾਸੇ। ਰੋਡ ਦੇ ਉੱਪਰ ਹੀ ਕਈ ਧਾਰਮਿਕ ਜਿਹੜੀਆਂ ਸੰਸਥਾਵਾਂ ਹੈਗੀਆਂ ਹੁਸ਼ਿਆਰਪੁਰ ਤੋਂ, ਉਹਨਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ। ਬੜੀ ਚੰਗੀ ਸੇਵਾ ਨਿਭਾਈ ਜਾਣੀ ਵੀ ਚਾਹੀਦੀ ਹੈ। ਚਾਰਾ ਜਿਹੜਾ ਪਾਇਆ ਜਾਂਦਾ ਬੇਜ਼ਬਾਨਾਂ ਨੂੰ, ਪਰ ਅਸੀਂ ਬੜੇ ਲੰਬੇ ਸਮੇਂ ਤੋਂ ਗੁਜ਼ਾਰਿਸ਼ ਬੇਨਤੀ ਕਰਦੇ ਆ ਰਹੇ ਹਾਂ ਕਿ ਭਾਈ ਇੱਕ ਤਾਂ ਵੇਖੋ ਇਹਨਾਂ ਨੂੰ ਆਦਤ ਪੈ ਗਈ ਵੀ ਸੜਕ ਤੇ ਹੀ ਰਹਿਣਾ, ਕਿਉਂਕਿ ਇਹਨਾਂ ਨੂੰ ਚਾਰਾ ਇੱਥੇ ਗੱਡੀਆਂ ਆਉਂਦੀਆਂ ਵਾਰੋ ਵਾਰੀ, ਇਹਨਾਂ ਨੂੰ ਚਾਰਾ ਹਰਾ ਇੱਥੇ ਪਾਈ ਜਾਂਦੀਆਂ। ਮੰਨ ਕੇ ਚੱਲੀਏ ਕਿ ਜੇਕਰ ਸਾਨੂੰ ਰੋਜ਼ ਹੀ ਕੋਈ ਦਲੀਆ ਜਾਂ ਲਗਾਤਾਰ ਕੋਈ ਖਿਚੜੀ ਦੇਈ ਜਾਵੇ ਤਾਂ ਸਿਹਤ ਦੇ ਉੱਤੇ ਜਿਹੜਾ ਉਹਦਾ ਕੀ ਪ੍ਰਭਾਵ ਪਏਗਾ। ਹਾਲਾਂਕਿ ਜੇ ਕਦੇ ਕਦਾਈ ਖਿਚੜੀ ਖਾਈਏ ਜਾਂ ਸਿਹਤ ਖਰਾਬ ਹੋਣ ਤੇ ਜਾਂ ਡਾਕਟਰ ਦੇ ਕਹਿਣ ਤੇ ਖਿਚੜੀ ਖਾਈਏ ਤਾਂ ਫਾਇਦਾ ਕਰੇਗੀ, ਲਗਾਤਾਰ ਖਿਚੜੀ ਖਾਈ ਜਾਵਾਂਗੇ ਤਾਂ ਸਾਡਾ ਸਿਹਤ ਦਾ ਨੁਕਸਾਨ ਹੋਊਗਾ। ਉਵੇਂ ਹੀ ਇਹਨਾਂ ਨੂੰ ਲਗਾਤਾਰ ਹਰਾ ਚਾਰਾ ਜਿਹੜਾ ਪਾਇਆ ਜਾਣਾ ਇਹਨਾਂ ਦੀ ਸਿਹਤ ਦੇ ਲਈ ਵੀ ਠੀਕ ਨਹੀਂ। ਅਤੇ ਜਾਨਵਰਾਂ ਦੇ ਪਿਸ਼ਾਬ ਦੀ ਜਿਹੜੀ ਭਰਮਾਰ ਉਹ ਹੋਣ ਲੱਗ ਗਈ, ਕਿਉਂਕਿ ਇਹ ਬੇਜ਼ੁਬਾਨ ਜਿਹੜੇ ਨੇ ਇਹਨਾਂ ਨੂੰ ਆਸ ਵੀ ਰਹਿੰਦੀ ਆ, ਉਡੀਕ ਵੀ ਰਹਿੰਦੀ ਆ ਕਿ ਭਾਈ ਹੁਣ ਕੋਈ ਹੋਰ ਗੱਡੀ ਆਊਗੀ ਤਾਂ ਸਾਨੂੰ ਹਰਾ ਚਾਰਾ ਪਾ ਦੂ। ਇਹ ਜੰਗਲ 'ਚ ਜਾਣਾ ਛੱਡਦੇ ਜਾ ਰਹੇ ਨੇ ਔਰ ਜੰਗਲ ਦੇ ਵਿੱਚ ਕੁਦਰਤ ਨੇ ਇਹਨਾਂ ਦੇ ਵਾਸਤੇ ਬਹੁਤ ਸਾਰੀਆਂ ਜੜੀ ਬੂਟੀਆਂ, ਚਾਰਾ, ਫਲ। ਜੇਕਰ ਤੁਸੀਂ ਜੰਗਲ 'ਚ ਕਦੇ ਗਏ ਹੋ ਜਾਂ ਜਾਓਗੇ ਤਾਂ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਜੰਗਲ ਦੇ ਵਿੱਚ, ਜਿਹੜੀਆਂ ਇਹਨਾਂ ਦੇ ਖਾਣ ਦੇ ਲਈ ਕੁਦਰਤ ਨੇ ਪੈਦਾ ਕੀਤੀਆਂ। ਔਰ ਕੁਦਰਤ ਨੇ ਇਹਨਾਂ ਨੂੰ ਇਹ ਸੈਂਸ ਦਿੱਤੀ ਹੈ, ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਇਹਨਾਂ ਨੂੰ ਪਤਾ ਕਿਹੜੀ ਚੀਜ਼ ਖਾਣੀ ਤੇ ਕਿਹੜੀ ਚੀਜ਼ ਨਹੀਂ ਖਾਣੀ। ਇੰਨੀ ਝਾੜ ਬੂਝਾ ਉੱਗਿਆ ਇਹ ਉਹ ਨਹੀਂ ਖਾਣਗੇ, ਜਿਹੜੀ ਚੀਜ਼ ਇਹਨਾਂ ਦੇ ਖਾਣੇ ਵਾਲੀ ਉਹ ਚੀਜ਼ ਇਹ ਖਾਣਗੇ। ਦੂਸਰਾ ਇਹਨਾਂ ਦਾ ਵੀ ਨੁਕਸਾਨ ਹੁੰਦਾ, ਯਾਨੀ ਕਿਉਂਕਿ ਇੱਕ ਸਮੱਸਿਆ ਨਹੀਂ ਹੈਗੀ ਜਾਂ ਇੱਕ ਗੱਲ ਨਹੀਂ। ਆ ਵਿਖਾਇਓ ਭਾਜੀ, ਵਾਈਟ ਲਾਈਨ ਜਿਹੜੀ ਸਾਈਡ ਤੇ ਲੱਗੀ ਹੁੰਦੀ ਹੈ, ਚਿੱਟੀ ਪੱਟੀ ਲੱਗੀ ਆ, ਉਹ ਇੱਥੇ ਲੱਗੀ ਆ। ਔਰ ਇਹ ਬੇਜ਼ੁਬਾਨ ਵਿਚਾਰੇ ਨਹੀਂ ਇਹਨਾਂ ਨੂੰ ਪਤਾ ਇਹਨਾਂ ਰੂਲਾਂ ਦਾ। ਉਹ ਤਾਂ ਬਿਲਕੁਲ ਹੀ ਵਾਈਟ ਲਾਈਨ ਤੋਂ ਵੀ ਅੰਦਰ ਬੈਠਾ, ਉਹ ਅੱਗੇ ਜਿਹੜਾ ਛੋਟਾ ਬੱਚਾ ਬੈਠਾ ਕਾਲੇ ਭੂਰੇ ਜਿਹੇ ਰੰਗ ਦਾ। ਸੋ ਰਾਤ ਨੂੰ ਜਦੋਂ ਉਨੀਂਦਰਾ ਵੀ ਹੁੰਦਾ ਡਰਾਈਵਰ ਵੀਰਾਂ ਦਾ ਜਾਂ ਪਹਾੜੀ ਇਲਾਕੇ 'ਚ ਗੱਡੀ ਚਲਾਉਣ ਦਾ ਬਹੁਤਾ ਤਜਰਬਾ ਨਹੀਂ ਹੁੰਦਾ, ਉਹ ਫਿਰ ਇਹਨਾਂ ਨੂੰ ਨਹੀਂ ਦੇਖ ਪਾਉਂਦੇ। ਲਾਈਟਾਂ ਇੰਨੀਆਂ ਜ਼ਿਆਦਾ ਕਈ ਵਾਰੀ ਕੰਮ ਨਹੀਂ ਕਰਦੀਆਂ ਜਾਂ ਧੁੰਦ ਹੁੰਦੀ ਹੈ ਜਾਂ ਥਕਾਵਟ, ਉਨੀਂਦਰਾ, ਉਹ ਇਹਨਾਂ ਨੂੰ ਹਿੱਟ ਕਰ ਦਿੰਦੇ। ਗੱਡੀ ਦਾ ਨੁਕਸਾਨ, ਬੰਦੇ ਦਾ ਨੁਕਸਾਨ, ਇਹਨਾਂ ਦਾ ਵੀ ਨੁਕਸਾਨ। ਔਰ ਉਹ ਦਿਖਾਇਓ ਇੱਕ ਉੱਪਰੋਂ ਬੇਜ਼ੁਬਾਨ ਆਈ ਆ ਵਿਚਾਰੀ, ਉਹ ਖਾ ਰਹੀ ਹੈ। ਦੇਖੋ ਇਹਨਾਂ ਨੂੰ ਪਤਾ ਕੀ ਖਾਣਾ, ਜੰਗਲ ਭਰਿਆ ਪਿਆ, ਕੁਦਰਤ ਨੇ ਇਹਨਾਂ ਦੇ ਲਈ ਬਣਾਇਆ ਜੰਗਲ। ਉਹ ਵੇਖੋ ਖਾ ਰਹੀ ਪੱਤੇ ਉਹ ਇੱਕ ਪੇੜ ਦੇ।
ਇਹਨਾਂ ਨੂੰ ਪਤਾ ਕੀ ਖਾਣਾ ਤੇ ਕੀ ਨਹੀਂ ਖਾਣਾ। ਜੇ ਅਸੀਂ ਕਹੀਏ ਕਿ ਇਹ ਸਾਡੇ ਚਾਰੇ ਦੇ ਨਾਲ ਜ਼ਿੰਦਗੀ ਚੱਲਦੀ ਹੈ ਇਹਨਾਂ ਦੀ, ਤੇ ਉਹ ਗੱਲ ਜਿਹੜੀ ਆ ਉਹ ਠੀਕ ਨਹੀਂ ਬੈਠਦੀ। ਹਾਂ, ਸੇਵਾ ਕੀਤੀ ਜਾਣੀ ਚਾਹੀਦੀ ਆ, ਜ਼ਰੂਰੀ ਆ, ਦਾਨ ਵੀ ਜ਼ਰੂਰੀ ਆ, ਸੇਵਾ ਵੀ ਜ਼ਰੂਰੀ ਆ, ਇਹਨਾਂ ਦੇ ਲਈ ਵੰਨ ਸਵੰਨੇ ਪਕਵਾਨ ਦੇਣੇ ਵੀ ਜ਼ਰੂਰੀ ਆ, ਅਸੀਂ ਉਹਦੀ ਹਮਾਇਤ ਵੀ ਕਰਦੇ ਆ। ਪਰ ਜਿਵੇਂ ਹੁਣ ਇਸ ਪਾਸੇ ਥੱਲੇ ਬਹੁਤ ਜਗ੍ਹਾ, ਇਹ ਇਹਨਾਂ ਦੇ ਜਿਹੜੇ ਖੁਰ ਦੇਖਿਓ ਤੁਸੀਂ, ਇਸ ਤਰ੍ਹਾਂ ਕੁਦਰਤ ਨੇ ਡਿਜ਼ਾਈਨ ਕੀਤੇ ਆ, ਜਿਵੇਂ ਉਹ ਪਹਾੜੀ ਦੇ ਉੱਪਰ ਚੜ੍ਹੀ ਆ। ਉੱਚੀਆਂ ਉੱਚੀਆਂ ਪਹਾੜੀਆਂ 'ਚ ਅਸੀਂ ਮਨਾਲੀ ਵਾਲੇ ਪਾਸੇ ਵੀ ਜਾਂਦੇ, ਤੁਸੀਂ ਵੀ ਗਏ ਹੋਵੋਗੇ, ਛੋਟੀਆਂ ਛੋਟੀਆਂ ਦਿਖਾਈ ਦਿੰਦੀਆਂ ਭੇਡਾਂ ਜਾਂ ਜਿਹੜੇ ਇਸ ਤਰ੍ਹਾਂ ਦੇ ਬੇਜ਼ੁਬਾਨ ਹੈਗੇ, ਇਹ ਬਹੁਤ ਉਚਾਈ ਤੱਕ ਚਲੇ ਜਾਂਦੇ ਆ, ਖੱਡਾਂ 'ਚ ਉਤਰ ਜਾਂਦੇ ਨੇ। ਹੁਣ ਇੱਧਰ ਜੇਕਰ ਤੁਸੀਂ ਪਾ ਦਿਓਗੇ ਇਸ ਗ੍ਰਿਲ ਦੇ ਅੰਦਰ, ਤੇ ਇਹ ਇੱਧਰ ਹੀ ਜਿਹੜਾ ਇਹ ਖਾ ਕੇ ਤਾਂ ਇੱਧਰ ਹੀ ਜਿਹੜਾ ਜੰਗਲ ਨੂੰ ਜਾਂ ਉਤਰ ਜਾਣਗੇ ਜਾਂ ਅੰਦਰ ਬੈਠ ਜਾਣਗੇ, ਬਹੁਤ ਜਗ੍ਹਾ। ਪਰ ਕਾਰਨ ਪਤਾ ਨਹੀਂ ਕੀ ਨੇ ਕਿ ਰੋਡ ਦੇ ਉੱਪਰ ਜਿਹੜਾ ਮਿੱਟੀ ਦੇ ਵਿੱਚ ਚਾਰਾ ਪਾਇਆ ਜਾ ਰਿਹਾ, ਔਰ ਉਹ ਮਿੱਟੀ ਵਾਲਾ ਚਾਰਾ ਖਾ ਕੇ ਵੀ ਇਹਨਾਂ ਦੀ ਸਿਹਤ ਖਰਾਬ ਹੋਣੀ ਹੈ। ਗੱਲ ਇੱਕ ਨਹੀਂ, ਸਮੱਸਿਆ ਇੱਕ ਨਹੀਂ, ਕਹਾਣੀ ਇੱਕ ਨਹੀਂ। ਇਹਨਾਂ ਦਾ ਵੀ ਨੁਕਸਾਨ, ਆਉਣ ਜਾਣ ਵਾਲੇ ਰਾਹਗੀਰਾਂ ਦਾ ਵੀ ਨੁਕਸਾਨ। ਦੂਸਰਾ, ਇਸ ਇਲਾਕੇ 'ਚ ਲਗਾਤਾਰ ਗੋਬਰ ਆ ਜਿਹੜਾ ਤੁਸੀਂ ਦੇਖੋ, ਗੋਹਾ ਹੀ ਗੋਹਾ ਤੇ ਇਹਨਾਂ ਦਾ ਪਿਸ਼ਾਬ ਹੀ ਪਿਸ਼ਾਬ ਵੀ ਜਿਹੜੀ ਫੈਲ ਰਹੀ ਹੈਗੀ ਆ, ਕਿਉਂਕਿ ਇਹ ਜਿਹੜੇ ਬੇਜ਼ੁਬਾਨ ਆ ਇੱਕ ਜਗ੍ਹਾ ਰਹਿਣ ਵਾਲੇ ਨਹੀਂ ਹੈਗੇ। ਇਹਨਾਂ ਨੇ ਜੰਗਲ ਦੇ ਵਿੱਚ ਜਾਣਾ ਹੈ, ਜੰਗਲ 'ਚ ਆਉਣਾ ਵੀ ਹੈ, ਖੱਡਾਂ 'ਚ ਵੀ ਜਾਣਾ। ਪਾਣੀ ਪੀਣ ਦੇ ਲਈ ਇਹਨਾਂ ਦੇ ਲਈ ਬਹੁਤ ਚਸ਼ਮੇ ਪਾਣੀ ਫੁੱਟਦਾ, ਜਿਵੇਂ ਕਿ ਕੂਕਾਨੇਟ ਵਾਲੇ ਪਾਸੇ ਚਲੇ ਜਾਈਏ ਅਸੀਂ, ਥਾਣਾ ਡੈਮ ਵਾਲੇ ਪਾਸੇ ਚਲ ਜਾਈਏ, ਇਸ ਪਾਸੇ ਵੀ ਜੇਕਰ ਤੁਸੀਂ ਚੱਲ ਜਾਓ ਨਾਰੀ ਪਿੰਡ ਦੇ ਪਰਲੇ ਪਾਸੇ, ਬਹੁਤ ਦਰਜਨਾਂ ਨਹੀਂ ਸੈਂਕੜੇ ਥਾਵਾਂ ਅਜਿਹੀਆਂ ਨੇ ਜਿੱਥੇ ਰੇਤਾ ਦੇ ਵਿੱਚੋਂ, ਧਰਤੀ ਦੇ ਵਿੱਚੋਂ ਸਾਫ਼ ਮਿੱਠਾ ਪੀਣ ਵਾਲਾ ਪਾਣੀ ਜਿਹੜਾ ਉਹ ਨਿਕਲਦਾ, ਔਰ ਉਹ ਕੁਦਰਤ ਨੇ, ਉਹ ਪ੍ਰਮਾਤਮਾ ਨੇ ਇਹਨਾਂ ਦੇ ਲਈ ਪੈਦਾ ਕੀਤਾ। ਇਹ ਬੇਜ਼ੁਬਾਨ ਬੜੇ ਵਿਚਾਰੇ ਦੇਖੋ ਭੋਲੇ ਆਰਾਮ ਦੇ ਨਾਲ ਬੈਠੇ ਆ, ਇਹਨਾਂ ਨੂੰ ਨਹੀਂ ਪਤਾ ਕਿ ਕੋਈ ਜਿਹੜਾ ਰਾਤ ਦੇ ਹਨੇਰੇ 'ਚ ਇਹਨਾਂ ਨੂੰ ਹਿੱਟ ਕਰ ਸਕਦਾ। ਔਰ ਜਾਣੇ ਅਣਜਾਣੇ 'ਚ ਘੁੰਮਦੇ ਹੋਏ ਜਾਂ ਕਈ ਵਾਰੀ ਆਪਸ 'ਚ ਅਟਖੇਲੀਆਂ ਕਰਦੇ ਹੋਏ ਜਾਂ ਕਈ ਵਾਰੀ ਲੜਦੇ ਭਿੜਦੇ ਇਹ ਰੋਡ ਦੇ ਉੱਤੇ ਆ ਜਾਂਦੇ, ਉਦੋਂ ਵੀ ਇਹਨਾਂ ਦਾ ਨੁਕਸਾਨ ਹੁੰਦਾ ਹੈ, ਜ਼ਖਮੀ ਹੋ ਜਾਂਦੇ ਨੇ। ਜ਼ਖਮੀ ਹੋ ਕੇ ਫਿਰ ਇਹ ਖੱਡਾਂ ਨੂੰ ਉਤਰ ਜਾਂਦੇ ਨੇ, ਫਿਰ ਲੰਗੜਾਉਂਦੇ ਲੰਗੜਾਉਂਦੇ ਉੱਧਰ ਇਹਨਾਂ ਦਾ ਇਲਾਜ ਵੀ ਨਹੀਂ ਹੋ ਸਕਦਾ। ਇੱਥੇ ਤਾਂ ਬਹੁਤ ਸੰਸਥਾਵਾਂ ਇਹਨਾਂ ਦੀ ਸੇਵਾ ਵੀ ਕਰਦੀਆਂ, ਜ਼ਖਮੀ ਹੋ ਜਾਣ ਇਹਨਾਂ ਦਾ ਇਲਾਜ ਵੀ ਕਰਦੀਆਂ। ਇੱਥੋਂ ਸਾਡੇ ਹੁਸ਼ਿਆਰਪੁਰ ਤੋਂ ਨੌਜਵਾਨ ਮੁੰਡੇ ਚਲਾਉਂਦੇ ਨੇ ਸੰਸਥਾਵਾਂ, ਇਹਨਾਂ ਦੇ ਲਈ ਐਨੀਮਲ ਐਂਬੂਲੈਂਸ ਤੱਕ ਦਾ ਇੰਤਜ਼ਾਮ ਹੋਇਆ ਹੋਇਆ ਔਰ ਹੋਣਾ ਵੀ ਚਾਹੀਦਾ। ਇਹਦੀ ਅਸੀਂ ਹਮਾਇਤ ਵੀ ਕਰਦੇ ਹਾਂ, ਸ਼ਲਾਘਾ ਸਿਫਤ ਵੀ ਕਰਦੇ ਹਾਂ। ਫਿਰ ਦਿਖਾਇਓ ਕਿਰਪਾਲ ਜੀ, ਉਹ ਵੇਖੋ ਆਰਾਮ ਦੇ ਨਾਲ ਪੱਤੇ ਖਾ ਰਹੀ ਹੈ ਇੱਕ ਜਿਹੜੀ ਹੈਗੀ ਗਾਂ, ਆਰਾਮ ਦੇ ਨਾਲ ਪੱਤੇ ਖਾ ਰਹੀ। ਇਹਨਾਂ ਨੂੰ ਪਤਾ ਕਿਹੜੀ ਚੀਜ਼ ਖਾਣੀ ਆ ਤੇ ਕਿਹੜੀ ਨਹੀਂ ਖਾਣੀ, ਪਰ ਇਹਨਾਂ ਨੂੰ ਚਾਰਾ ਪਾ ਪਾ ਕੇ ਇੱਥੇ ਜਿਹੜਾ ਆ ਉਹ ਰਹਿਣ ਦੀ ਆਦਤ ਪੈ ਗਈ ਆ। ਹੁਣ ਇੱਥੋਂ ਇਹ ਜਾਂਦੇ ਨਹੀਂ, ਹਿੱਲਦੇ ਨਹੀਂ, ਔਰ ਇਹਨਾਂ ਦੀ ਤਾਦਾਦ ਲਗਾਤਾਰ ਵੱਧਦੀ ਜਾ ਰਹੀ ਹੈ, ਔਰ ਰਾਤ ਨੂੰ ਖਾਸ ਤੌਰ ਤੇ ਗੱਡੀਆਂ ਦਾ ਨੁਕਸਾਨ ਹੁੰਦਾ ਹੈ। ਗੁਜ਼ਾਰਿਸ਼ ਹੈ, ਜ਼ਰੂਰ ਹਰਾ ਚਾਰਾ ਪਾਓ, ਜ਼ਰੂਰ ਇਹਨਾਂ ਨੂੰ ਪਾਣੀ ਪਾਓ, ਜ਼ਰੂਰ ਇਹਨਾਂ ਨੂੰ ਹੋਰ ਖਾਣ ਪੀਣ ਵਾਲੇ ਪਦਾਰਥ ਪਾਓ, ਪਰ ਨਾਲ ਲੋਕੀ ਬ੍ਰੈਡ ਵਗੈਰਾ ਪਾ ਕੇ, ਆ ਵੇਖੋ ਬ੍ਰੈਡ ਦੇ ਹੀ ਸਾਰੇ ਰੈਪਰ ਪਏ ਇੱਥੇ, ਚਿਪਸ ਹੀ ਚਿਪਸ ਪਏ ਆ, ਪਲਾਸਟਿਕ ਵੀ ਇਸ ਪਾਸੇ, ਔਰ ਲੋਕੀ ਰੁਕਦੇ ਆ, ਜੋ ਇਹਨਾਂ ਨੂੰ ਚਾਰਾ ਪਾਇਆ, ਬ੍ਰੈਡ ਪਾਈ, ਉਹ ਸਾਰਾ ਕੁਝ ਇੱਥੇ ਹੀ ਸੁੱਟ ਕੇ ਚਲੇ ਗਏ। ਔਰ ਮੈਦਾ ਖਾ ਕੇ ਕਦੋਂ ਕਿਹਦੀ ਸਿਹਤ ਜਿਹੜੀ ਉਹ ਚੰਗੀ ਹੋਈ ਹੈ, ਇਹ ਕਮੈਂਟ ਸੈਕਸ਼ਨ 'ਚ ਤੁਸੀਂ ਦੱਸ ਦਿਓ। ਬ੍ਰੈਡ ਵੀ ਪਾਈਆਂ ਜਾਂਦੀਆਂ ਔਰ ਬ੍ਰੈਡ ਪਾ ਕੇ ਸਾਰਾ ਕੁਝ ਇੱਥੇ, ਔਰ ਖੱਡਾਂ 'ਚ ਟਨਾਂ ਦੇ ਟਨ ਕਚਰਾ ਜਿਹੜਾ ਉਹ ਇਕੱਠਾ ਹੋ ਰਿਹਾ।
ਜੇਕਰ ਹੁਣ ਥੱਲੇ ਉਤਰਿਆ ਨਹੀਂ ਜਾਣਾ ਸਾਡੇ ਕੋਲ, ਥੋੜ੍ਹੀ ਜਿਹੀ ਢਲਾਣ ਜ਼ਿਆਦਾ ਹੈ, ਪਰ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਤੁਹਾਨੂੰ ਨਜ਼ਰੀ ਪੈਣਗੀਆਂ ਕਿ ਟਨਾਂ ਦੇ ਟਨ ਇਹਨਾਂ ਖੱਡਾਂ ਦੇ ਵਿੱਚ ਜਿਹੜਾ ਉਹ ਕਚਰਾ ਇਕੱਠਾ ਹੋ ਰਿਹਾ। ਸੋ ਮਾਂ ਚਿੰਤਪੁਰਨੀ ਮੇਲੇ ਜਿਹੜੇ ਸ਼ੁਰੂ ਹੋਣੇ ਨੇ, ਸੰਗਤਾਂ ਨੇ ਆਉਣਾ, ਅਸੀਂ ਸੰਗਤਾਂ ਦਾ ਖਿਆਲ ਰੱਖਣਾ ਤੇ ਸੰਗਤਾਂ ਨੂੰ ਵੀ ਅਪੀਲ ਹੈ, ਲੰਗਰ ਕਮੇਟੀਆਂ ਨੂੰ ਵੀ ਅਪੀਲ ਹੈ, ਬੇਨਤੀ ਹੈ ਕਿ ਭਾਈ ਪਲਾਸਟਿਕ ਦੀ ਵਰਤੋਂ ਇਸ ਵਾਰੀ ਤੁਸੀਂ ਨਾ ਕਰੋ। ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ, ਮੀਟਿੰਗਸ ਵੀ ਕੀਤੀਆਂ ਜਾਂਦੀਆਂ, ਡੀਜੇ ਸਾਊਂਡ ਅਪੀਲ ਕਰਨ ਦੇ ਬਾਵਜੂਦ ਜਿਹੜਾ ਕੁਝ ਕਮੇਟੀਆਂ ਲਗਾ ਲੈਂਦੀਆਂ ਨੇ, ਪਰ ਅਪੀਲ ਕਰਦੇ ਹਾਂ ਕਿ ਜਦੋਂ ਭਜਨ ਕਰਦੇ, ਆਪਸ 'ਚ ਗੱਲਾਂ ਬਾਤਾਂ ਕਰਦੇ, ਆਪਸ ਦੇ ਵਿੱਚ ਵਾਕਫੀਅਤ ਕੱਢਦੇ ਹੋਏ ਜਦੋਂ ਅੱਗੇ ਵਧਣਾ ਸੰਗਤਾਂ ਨੇ, ਪੁਰ ਜਿੱਦਾਂ ਪੁਰਾਣੇ ਸਮੇਂ 'ਚ ਹੁੰਦਾ ਹੋਣਾ, ਜਦੋਂ ਬਜ਼ੁਰਗ ਤੁਰੇ ਜਾਂਦੇ, ਕੋਈ ਕਪੂਰਥਲੇ ਤੋਂ ਆਇਆ ਤੇ ਕੋਈ ਮੋਗੇ ਤੋਂ ਆਇਆ, ਤੁਰੇ ਜਾਂਦੇ ਦੋਸਤ ਬਣ ਜਾਣਾ, ਤੁਰੇ ਜਾਂਦੇ ਰਿਸ਼ਤੇਦਾਰੀਆਂ ਨਿਕਲ ਆਉਣੀਆਂ। ਪਰ ਹੁਣ ਉਹ ਸਬੱਬ ਬਣਦਾ ਹੀ ਨਹੀਂ, ਕਿਉਂਕਿ ਜਦੋਂ ਡੀਜੇ ਚੱਲਦੇ ਨੇ ਆਵਾਜ਼ ਜ਼ਿਆਦਾ ਹੁੰਦੀ ਆ ਤੇ ਗੱਲਬਾਤ ਸੁਣਾਈ ਨਹੀਂ ਦਿੰਦੀ, ਸਮਝ ਨਹੀਂ ਲੱਗਦੀ ਗੱਲ ਦੀ। ਔਰ ਐਂਬੂਲੈਂਸ ਬਹੁਤ ਸਾਰੀਆਂ ਲੰਘਣੀਆਂ ਹੁੰਦੀਆਂ ਨੇ, ਬਹੁਤ ਸਾਰੇ ਮਰੀਜ਼ ਇਸ ਇਲਾਕੇ 'ਚੋਂ ਇਲਾਜ ਕਰਾਉਣ ਦੇ ਲਈ ਐਂਬੂਲੈਂਸ ਲੈ ਕੇ ਜਾਂਦੀਆਂ ਨੇ ਹੁਸ਼ਿਆਰਪੁਰ ਤੇ ਕਈ ਹੁਸ਼ਿਆਰਪੁਰ ਤੋਂ ਲੋਕ ਵੀ ਇਸ ਪਾਸੇ ਐਂਬੂਲੈਂਸ ਮਰੀਜ਼ ਚੈੱਕ ਕਰਵਾਉਣ ਦੇ ਲਈ ਜਾਂਦੇ ਨੇ। ਡੀਜੇ ਕਾਰਨ ਉਹਨਾਂ ਨੂੰ ਵੀ ਦਿੱਕਤਾਂ ਹੁੰਦੀਆਂ। ਬਹੁਤ ਵੱਡਾ ਹਿੱਸਾ ਆਬਾਦੀ ਦਾ ਜਿਹੜਾ ਇਹਨਾਂ ਸੜਕਾਂ ਦੇ ਆਸੇ-ਪਾਸੇ ਵੱਸਦਾ, ਪਿੰਡ ਹੈਗੇ ਨੇ ਜਿਨ੍ਹਾਂ ਨੇ ਸਵੇਰੇ ਕੰਮਕਾਰ ਤੇ ਜਾਣਾ ਹੁੰਦਾ, ਉਹਨਾਂ ਦੇ ਲਈ ਵੀ ਡੀਜੇ ਜਿਹੜਾ ਉਹ ਮੁਸੀਬਤ ਬਣ ਜਾਂਦਾ। ਮਾਂ ਚਿੰਤਪੁਰਨੀ ਸਾਰਿਆਂ ਦੀਆਂ ਚਿੰਤਾਵਾਂ ਹਰਨ ਕਰੇ, ਸਾਰਿਆਂ ਦੀਆਂ ਚਿੰਤਾਵਾਂ ਖਤਮ ਕਰੇ, ਸਾਰਿਆਂ ਦੀਆਂ ਝੋਲੀਆਂ ਭਰੇ। ਉਹਦੇ ਲਈ ਆਓ ਰਲ ਮਿਲ ਕੇ ਅਸੀਂ ਸਾਰੇ ਅਰਦਾਸ ਕਰੀਏ, ਆਓ ਰਲ ਮਿਲ ਕੇ ਮਾਂ ਚਿੰਤਪੁਰਨੀ ਜਿਹੜੇ ਆ ਉਹਨਾਂ ਨੂੰ ਅਸੀਂ ਮੰਨਤਾਂ ਮੰਗੀਏ, ਅਸੀਂ ਦੁਨੀਆ 'ਤੇ ਅਮਨ ਸ਼ਾਂਤੀ ਕਾਇਮ ਹੋਵੇ ਉਹਦੇ ਲਈ ਅਸੀਂ ਅਰਦਾਸਾਂ ਕਰੀਏ। ਤੇ ਨਾਲ ਦੀ ਨਾਲ ਵੀਡੀਓ ਸ਼ੇਅਰ ਵੀ ਕਰ ਦੇਣੀ ਆ, ਆਪਣੇ ਵਿਚਾਰ ਵੀ ਦੇਣੇ ਆ। ਬੋਲਣ ਵੇਲੇ, ਲਿਖਣ ਵੇਲੇ, ਵੀਡੀਓਗ੍ਰਾਫੀ ਵੇਲੇ ਬਹੁਤ ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀਆਂ ਦਾ ਪੁਤਲਾ। ਗਲਤੀਆਂ ਨੂੰ ਇੱਕ ਪਾਸੇ ਰੱਖ ਕੇ ਜਿਹੜੀ ਗੱਲ ਤੁਹਾਨੂੰ ਚੰਗੀ ਲੱਗੇ ਉਹ ਤੁਸੀਂ ਆਪਣੇ ਕੋਲ ਰੱਖ ਲੈਣੀ ਆ ਤੇ ਬਾਕੀ ਦੀ ਜਿਹੜੀ ਆ ਗਲਤੀਆਂ ਵਾਲੀ ਗੱਲ ਆ ਉਹਨੂੰ ਨਜ਼ਰਅੰਦਾਜ਼ ਕਰ ਦੇਣਾ। ਤੇ ਅਸੀਂ ਖਿਮਾ ਵੀ ਮੰਗਦੇ ਹੁੰਦੇ ਹਾਂ ਹਰ ਵਾਰੀ ਕਿ ਗਲਤੀਆਂ ਹੋ ਜਾਂਦੀਆਂ ਕਈ ਵਾਰੀ ਬੋਲਣ ਵੇਲੇ ਜਾਂ ਵੀਡੀਓਗ੍ਰਾਫੀ ਦੇ ਵਿੱਚ। ਇਹਨਾਂ ਬੇਜ਼ੁਬਾਨਾਂ ਦੇ ਬਾਰੇ ਵੀ ਸੋਚਣਾ, ਗਊ ਮਾਤਾ ਬਾਰੇ ਵੀ ਸੋਚਣਾ, ਕਿਉਂਕਿ ਇੱਥੇ ਇਹਨਾਂ ਦੇ ਸੱਟਾਂ ਫੇਟਾਂ ਲੱਗਦੀਆਂ। ਚਾਰਾ ਪਾਓ ਜੇ ਪਾਉਣਾ, ਕੋਈ ਚੱਕਰ ਨਹੀਂ, ਪਰ ਹੋ ਸਕੇ ਥੋੜ੍ਹਾ ਜਿਹਾ ਹਟ ਕੇ ਪਾਓ, ਪਾਉਣਾ ਚਾਹੀਦਾ, ਪੁੰਨ ਵੀ ਕਰਨਾ ਚਾਹੀਦਾ, ਦਾਨ ਵੀ ਕਰਨਾ ਚਾਹੀਦਾ, ਪਰ ਨਾਲ ਦੀ ਨਾਲ ਪਲਾਸਟਿਕ ਵੀ ਇੱਥੇ ਜਿਹੜੀ ਇਕੱਠੀ ਹੋ ਰਹੀ ਆ ਉਹ ਪਲਾਸਟਿਕ ਇੱਥੇ ਨਾ ਸੁੱਟ ਕੇ ਜਾਓ। ਇਲਾਕੇ ਦੇ ਵਿੱਚ ਇਲਾਕੇ ਦੇ ਵਿੱਚ ਲਗਾਤਾਰ ਪਲਾਸਟਿਕ ਇਕੱਠੀ ਹੋ ਰਹੀ ਆ ਤੇ ਇਹਨਾਂ ਪਿੰਡਾਂ ਦੇ ਲੋਕ ਜਿਹੜੇ ਬਹੁਤ ਪੜ੍ਹੇ ਲਿਖੇ, ਹੁਸ਼ਿਆਰਪੁਰ ਸਭ ਤੋਂ ਪੜ੍ਹਿਆ ਲਿਖਿਆ ਇਲਾਕਾ, ਉਹਨਾਂ ਦਾ ਅਕਸ ਖਰਾਬ ਹੁੰਦਾ, ਉਹਨਾਂ ਦੀ ਇਮੇਜ ਖਰਾਬ ਹੁੰਦੀ। ਕੋਈ ਚਾਰ ਪ੍ਰਾਹੁਣੇ ਆਉਂਦੇ ਹੋਣਗੇ, ਉਹ ਸੋਚਦੇ ਹੋਣੇ ਜਦੋਂ ਅਸੀਂ ਹੁਸ਼ਿਆਰਪੁਰ ਜਾਂਦੇ ਯਾਰ ਪਲਾਸਟਿਕ ਕਚਰਾ ਇੱਥੇ ਵਧੀ ਜਾਂਦਾ ਵਧੀ ਜਾਂਦਾ, ਉਂਝ ਕਹਿੰਦੇ ਸੀ ਪੜ੍ਹੇ ਲਿਖੇ ਬਹੁਤ ਆ, ਔਰ ਹੁਣ ਕੰਮ ਛੱਡ ਕੇ ਲੋਕ ਇੱਥੇ ਪਲਾਸਟਿਕ ਉਠਾਉਣ ਉਹ ਵੀ ਚੰਗਾ ਨਹੀਂ ਲੱਗਦਾ। ਪ੍ਰਸ਼ਾਸਨ ਵੀ ਹਰ ਵਾਰੀ ਅਪੀਲ ਵੀ ਕਰਦਾ, ਬਾਅਦ ਵਿੱਚ ਪਲਾਸਟਿਕ ਚੁੱਕੀ ਵੀ ਜਾਂਦੀ ਹੈ, ਸਫਾਈ ਕੀਤੀ ਜਾਂਦੀ ਹੈ। ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਹਰ ਸਾਲ ਸਫਾਈ ਵੀ ਕਰਦੀਆਂ, ਪਰ ਉਹ ਨੌਬਤ ਹੀ ਨਾ ਆਵੇ। ਉਹ ਵੇਖੋ ਲੱਸੀ ਕਿਸੇ ਨੇ ਪੀਤੀ ਉੱਥੇ ਸੁੱਟ ਦਿੱਤਾ, ਮਤਲਬ ਦੇਖਣ ਲੱਗੀ ਤਾਂ ਬਹੁਤ ਕੁਛ ਆ। ਔਰ ਲੰਗਰ, ਟੌਫੀਆਂ, ਕੈਂਡੀਆਂ, ਜਿਹੜੀਆਂ ਇਸ ਤਰ੍ਹਾਂ ਦੀਆਂ ਕੁਲਫੀਆਂ, ਇਸ ਤਰ੍ਹਾਂ ਦੇ ਪੀਣ ਵਾਲੇ ਪਦਾਰਥ, ਲੰਗਰ ਲੱਗਣੇ ਚਾਹੀਦੇ ਆ, ਕਿਉਂਕਿ ਇਹੀ ਤਾਂ ਰੌਣਕਾਂ ਲੱਗਣੀਆਂ। ਸੰਗਤਾਂ ਨੂੰ ਜਿਹੜਾ ਪਤਾ ਲੱਗੇ ਵੀ ਹੁਸ਼ਿਆਰਪੁਰ ਗਏ ਸੀ, ਔਰ ਸੰਗਤਾਂ ਵੱਲੋਂ ਹੀ, ਲੰਗਰ ਕਮੇਟੀਆਂ ਵੱਲੋਂ ਹੀ ਜਿਹੜਾ ਆ ਉਹ ਪ੍ਰਬੰਧ ਕੀਤੇ ਜਾਂਦੇ ਆ। ਰੌਣਕ ਪੂਰੀ ਲੱਗਦੀ ਆ, ਲੱਗਣੀ ਵੀ ਚਾਹੀਦੀ ਆ, ਪਰ ਇਸ ਤਰ੍ਹਾਂ ਨਾਲ ਖਲਾਰਾ ਵੀ ਨਹੀਂ ਹੋਣਾ ਚਾਹੀਦਾ। ਇਹਨਾਂ ਦੇ ਲਈ ਜ਼ਰੂਰ ਸੋਚਿਓ, ਵੀਡੀਓ ਸ਼ੇਅਰ ਕਰ ਦਿਓ। ਇਹਨਾਂ ਨੂੰ ਅਸੀਂ ਜੰਗਲ ਦੇ ਵਿੱਚ, ਉਹ ਵੇਖੋ ਹਾਲੇ ਤੱਕ ਖਾਈ ਜਾ ਰਹੀ ਆ ਜਿਹੜੀ ਗਾਈ ਆ, ਉਹਨੂੰ ਪਤਾ ਮੈਂ ਕੀ ਖਾਣਾ, ਕੁਦਰਤ ਨੇ ਮੇਰੇ ਲਈ ਕੀ ਪੈਦਾ ਕੀਤਾ। ਤੇ ਦੂਜੇ ਪਾਸੇ ਇਹ ਬੈਠੇ ਹਰਾ ਚਾਰਾ ਇਹਨਾਂ ਨੇ ਖਾ ਲਿਆ, ਔਰ ਲਗਾਤਾਰ ਹਰਾ ਚਾਰਾ ਹਰਾ ਚਾਰਾ ਖਾ ਕੇ ਇਹਨਾਂ ਦੀ ਸਿਹਤ ਦੇ ਵਿੱਚ ਵੀ ਨਿਘਾਰ ਆਊਗਾ, ਡਾਊਨਫਾਲ ਆਊਗਾ, ਕਿਉਂਕਿ ਜੰਗਲ ਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਪੱਤੇ ਖਾਣੇ ਆ, ਜੜੀ ਬੂਟੀਆਂ ਖਾਣੀਆਂ, ਕਈ ਫਲ ਫਰੂਟ ਜਿਹੜੇ ਸਾਡੀ ਸਮਝ ਵਿੱਚ ਨਹੀਂ ਇਹਨਾਂ ਨੇ ਖਾਣੇ ਆ। ਸੋ ਬਹੁਤ ਕੁਝ ਜੰਗਲ 'ਚ ਦਿੱਤਾ ਪ੍ਰਮਾਤਮਾ ਨੇ। ਫਿਰ ਵੀ ਜੇ ਦਾਨ ਪੁੰਨ ਕਰਨਾ ਚਾਹੋ ਕਰੋ ਜ਼ਰੂਰ, ਪਰ ਇਸ ਤਰ੍ਹਾਂ ਰੋਡ ਦੇ ਉੱਪਰ ਨਹੀਂ, ਮਿੱਟੀ ਦੇ ਵਿੱਚ ਨਹੀਂ ਚੰਗਾ ਲੱਗਦਾ। ਪਿੱਛੇ ਵੀ ਮਿੱਟੀ ਦੇ ਵਿੱਚ ਜਿਹੜਾ ਚਾਰਾ ਪਾਇਆ ਹੋਇਆ, ਤੇ ਇਹਨਾਂ ਨੂੰ ਵੀ ਇੱਥੇ ਰਹਿਣ ਦੀ ਆਦਤ ਜਿਹੜੀ ਪੈ ਗਈ, ਉਹ ਵੀ ਕੋਈ ਬਹੁਤੀ ਚੰਗੀ ਗੱਲ ਨਹੀਂ। ਇੱਥੇ ਗੋਹਾ ਹੀ ਗੋਹਾ, ਤੇ ਗੋਹੇ ਦੇ ਨਾਲ ਇਹਨਾਂ ਦੇ ਪਿਸ਼ਾਬ ਦੀ ਬਦਬੂ ਜਿਹੜੀ ਆ, ਉਹ ਇਹ ਚੀਜ਼ ਵੱਧਦੀ ਜਾ ਰਹੀ ਆ। ਤੇ ਲੋਕ ਬਾਹਰੋਂ ਆਉਣ, ਇਹ ਕਹਿਣ ਵੀ ਹੁਸ਼ਿਆਰਪੁਰ ਗਏ ਸੀ ਯਾਰ, ਬਹੁਤ ਵਧੀਆ ਲੱਗਿਆ, ਬੜੀ ਸਫਾਈ ਤੇ ਬੜਾ ਚੰਗਾ ਲੱਗਿਆ। ਅਕਸ ਨਾ ਖਰਾਬ ਹੋਵੇ, ਇਸ ਇਲਾਕੇ ਦੀ ਇਮੇਜ ਨਾ ਖਰਾਬ ਹੋਵੇ, ਔਰ ਕੁਦਰਤ ਦੇ ਨਾਲ ਪਲਾਸਟਿਕ ਜਿਹੜੀ ਸੁੱਟ ਕੇ ਇਸ ਅਸੀਂ ਮਾਤਾ ਚਿੰਤਪੁਰਨੀ ਦਰਬਾਰ ਤੇ ਜਾ ਆਵਾਂਗੇ, ਮਾਂ ਚਿੰਤਪੁਰਨੀ ਨੂੰ ਆਪਣੀਆਂ ਆਸਾਂ ਮੁਰਾਦੀਆਂ, ਆਪਣੀਆਂ ਚਿੰਤਾਵਾਂ ਸਭ ਦੱਸ ਆਵਾਂਗੇ, ਉਹ ਸਾਰੀਆਂ ਦਾ ਹੱਲ ਵੀ ਮਾਂ ਚਿੰਤਪੁਰਨੀ ਕਰਦੀ ਆ। ਪਰ ਦੂਸਰੇ ਪਾਸੇ ਅਸੀਂ ਧਰਤੀ ਮਾਤਾ ਦਾ ਆਹ ਹਾਲ ਕਰ ਜਾਂਦੇ ਹਾਂ ਜਾਣੇ ਅਣਜਾਣੇ ਦੇ ਵਿੱਚ। ਸਾਡੇ ਕੋਲ ਗਲਤੀ ਹੋ ਜਾਂਦੀ ਹੈ ਜਾਣੇ ਅਣਜਾਣੇ ਦੇ ਵਿੱਚ। ਅਸੀਂ ਮਾਂ ਚਿੰਤਪੁਰਨੀ ਨੂੰ ਤਾਂ ਮਨਾ ਲੈਂਦੇ ਹਾਂ, ਮਾਂ ਚਿੰਤਪੁਰਨੀ ਨੂੰ ਤੁਸੀਂ ਗੱਲਾਂ ਦੱਸੇ ਹੁੰਦੇ ਆ, ਦੁੱਖੜੇ ਸੁਣਾ ਹੁੰਦੇ ਆ, ਪਰ ਅਸੀਂ ਧਰਤੀ ਮਾਤਾ ਦੀ ਹਿੱਕ ਦੇ ਉੱਤੇ ਆ ਪਲਾਸਟਿਕ ਸੁੱਟ ਜਾਂਦੇ ਹਾਂ ਜਾਣੇ ਅਣਜਾਣੇ ਦੇ ਵਿੱਚ। ਇਸ ਤੋਂ ਗੁਰੇਜ਼ ਕਰਨਾ। ਔਰ ਇਹ ਲਿਫਾਫਿਆਂ ਨੂੰ ਖਾਣ ਵਾਲੀਆਂ ਚੀਜ਼ਾਂ ਜਦੋਂ ਲੱਗੀਆਂ ਹੁੰਦੀਆਂ, ਉਹ ਇਹ ਬੇਜ਼ਬਾਨ ਖਾਂਦੇ ਨੇ, ਕਈ ਵਾਰੀ ਖਾਂਦੀ ਆ, ਆਪਾਂ ਬੜੀ ਵਾਰੀ ਦੇਖਿਆ ਵੀ, ਵੀਡੀਓਜ਼ ਵੀ ਅਪਲੋਡ ਕੀਤੀਆਂ, ਉਹਨਾਂ ਦਾ ਵੀ ਨੁਕਸਾਨ ਹੁੰਦਾ। ਮਿੱਠਾ ਲੱਗਾ ਹੁੰਦਾ, ਦਾਲਾਂ ਲੱਗੀਆਂ ਹੁੰਦੀਆਂ ਨੇ, ਜਾਂ ਲੰਗਰ ਲਗਾਉਣ ਤੋਂ ਬਾਅਦ ਜਿਹੜਾ ਵੇਸਟ ਆ ਉਹ ਸੁੱਟ ਦਿੱਤਾ ਜਾਂਦਾ, ਡਿਸਪੋਜ਼ੇਬਲ, ਉਹ ਚਬਾ ਜਾਂਦੇ ਨੇ। ਉਹਨਾਂ ਨੂੰ ਨਹੀਂ ਪਤਾ ਕਿ ਇਹ ਇਨਸਾਨ ਨੇ ਚੀਜ਼ਾਂ ਜਿਹੜੀਆਂ ਬਣਾਈਆਂ, ਇਹ ਸਿਹਤ ਲਈ ਠੀਕ ਨਹੀਂ। ਬੇਜ਼ੁਬਾਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਉਹ, ਤੇ ਇਹ ਬੇਜ਼ੁਬਾਨਾਂ ਦਾ ਨੁਕਸਾਨ ਨਾ ਹੋਵੇ। ਗੁਜ਼ਾਰਿਸ਼, ਅਪੀਲ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੈ ਮਾਤਾ ਦੀ। ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਵੀਡੀਓ ਦੇਖ ਰਹੇ ਸੀ ਤੇ ਤੁਹਾਡੇ ਕੀ ਵਿਚਾਰ ਨੇ ਅੱਜ ਦੀ ਵੀਡੀਓ ਦੇ ਬਾਰੇ। ਕਿਰਪਾਲ ਸਿੰਘ ਸਾਡੇ ਕੈਮਰਾ ਸਹਿਯੋਗੀ ਦੇ ਨਾਲ ਆਪਣੇ ਦੋਸਤ ਗੋਬਿੰਦ ਸਿੰਘ ਨੂੰ ਦਿਓ ਇਜਾਜ਼ਤ। ਜਲਦੀ ਮਿਲਦੇ ਹਾਂ, ਰੱਬ ਰਾਖਾ।